ਕੀ ਏਜੰਡਾ ਸੀ ਮੀਟਿੰਗ ਦਾ ਅੱਜ?
ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਤੇ ਇਕੱਠੇ ਹੋਏ ਹਾਂ। ਸਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ। ਅੱਜ ਅਸੀਂ ਇਕੱਠੇ ਹੋਏ ਹਾਂ ਸਮਾਜ ਨੂੰ ਇਨਸਾਫ ਦਿਵਾਉਣ ਲਈ, ਜਿੱਥੇ ਅੱਜ ਇਹਨਾਂ ਨੇ ਪਾਇਲਟ ਪ੍ਰੋਜੈਕਟ ਦੇ ਥਰੂ ਫਤਿਹਗੜ੍ਹ ਸਾਹਿਬ ਨੂੰ ਲੈ ਕੇ 100 ਦੇ ਕਰੀਬ ਸਕੂਲ ਬੰਦ ਕਰਨ ਦੀ ਤਿਆਰੀ 'ਚ ਹੈ ਸਰਕਾਰ। ਉੱਥੇ ਹੀ ਅਸੀਂ ਜਿੱਥੇ ਸਮਾਜ ਨਾਲ ਇੱਕ ਬੱਚਾ ਪੜ੍ਹ ਕੇ ਨੌਕਰੀ ਦੀ ਆਸ ਕਰਦਾ, ਇਹ ਉਹ ਨੌਕਰੀ ਤੋਂ ਵਾਂਝੇ ਕਰਨ ਨੂੰ ਫਿਰ ਰਹੇ ਨੇ। ਅਸੀਂ ਸਰਕਾਰ ਦੀਆਂ ਇਸ ਨੀਤੀਆਂ ਤੋਂ ਦੁਖੀ ਹੋ ਕੇ ਅਸੀਂ ਸਮਾਜ ਨੂੰ ਇੱਕ ਕੜੀ 'ਚ ਇਕੱਠੇ ਕਰਕੇ ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਘੇਰਨ ਲਈ ਪੂਰੀ ਲਾਮਬੰਦੀ 'ਚ ਹਾਂ, ਕਿਉਂਕਿ ਸਰਕਾਰਾਂ ਨੇ ਜਿੱਥੇ ਨੌਜਵਾਨਾਂ ਦਾ ਰੁਜ਼ਗਾਰ ਖੋਇਆ ਸੀਗਾ, ਉੱਥੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਛੋਟੇ ਬੱਚਿਆਂ ਦੀ ਐਜੂਕੇਸ਼ਨ ਖੋਹਣ ਨੂੰ ਤਿਆਰ ਹੋਏ ਹੋਏ ਨੇ। ਜਿਹੜਾ ਇਹਨਾਂ ਦੀ ਨੀਤੀਆਂ ਨੇ, ਉਹਨੂੰ ਅਸੀਂ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਇਹ ਸਰਕਾਰ ਜਿੱਥੇ ਲੋਕਾਂ ਨਾਲ, ਸਮਾਜ ਨਾਲ ਜੋ ਵਾਅਦੇ ਕਰਕੇ ਆਈ ਸੀ, ਉਹ ਤੋਂ ਮੁੱਕਰ ਰਹੀ ਆ। ਹਰੇਕ ਵਾਅਦੇ ਤੇ ਵਾਅਦਾ ਖਿਲਾਫੀ ਆ ਇਹਨਾਂ ਦੀ। ਅਸੀਂ ਇਹਨਾਂ ਜ਼ਰੂਰ ਘੇਰਾਂਗੇ। ਆਉਣ ਵਾਲੀਆਂ ਇਲੈਕਸ਼ਨਾਂ 'ਚ ਇਹਨਾਂ ਨੂੰ ਜ਼ਰੂਰ ਸਿੱਧੇ ਹੋ ਕੇ ਟੱਕਰਾਂਗੇ। ਇੰਨਾ ਕੁਝ ਕਹਿਣਾ।
ਅੱਜ ਦੀ ਕੀ ਸ਼ੁਰੂਆਤ ਕੀਤੀ ਤੁਸੀਂ ਜਿਹੜੀ ਅੱਜ?
ਅੱਜ ਅਸੀਂ ਜਿਹੜਾ ਮੇਨ ਪਰਪਸ ਸੀਗਾ, ਗੌਰਮੈਂਟ ਸਕੂਲ ਟੀਚਰ ਯੂਨੀਅਨ ਵੱਲੋਂ ਅੱਜ ਇੱਥੇ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਜਿਹੜਾ ਸਰਕਾਰ ਨੇ ਪਾਇਲਟ ਪ੍ਰੋਜੈਕਟ ਪਹਿਲ ਦੇ ਆਧਾਰ ਤੇ ਫਤਿਹਗੜ੍ਹ ਸਾਹਿਬ 'ਚ ਲਾਗੂ ਕੀਤਾ ਹੈ, ਜਿਸ 'ਚ 100 ਸਕੂਲ ਦੇ ਕਰੀਬ ਬੰਦ ਕਰਨ ਬਾਰੇ ਇਹ ਕਹਿ ਰਹੇ ਨੇ, ਉਹਨੂੰ ਅਸੀਂ ਇੱਕ ਤਰ੍ਹਾਂ ਦਾ ਸਰਕਾਰ ਨੂੰ ਚੈਲੰਜ ਕਰਕੇ ਚੱਲੇ ਹਾਂ ਅੱਜ ਸ਼ਹੀਦਾਂ ਦੀ ਧਰਤੀ ਤੋਂ ਵੀ ਸਾਡੇ ਬਜ਼ੁਰਗਾਂ ਨੇ ਵੀ ਜਿਹੜੇ ਉਸ ਟਾਈਮ ਦੇ ਰਾਜੇ ਮਹਾਰਾਜੇ ਸੀਗੇ, ਉਹਨਾਂ ਨੂੰ ਟਾਕਰੇ ਦਿੱਤੇ ਸੀਗੇ। ਅਸੀਂ ਉਹਨਾਂ ਦੇ ਅਗਾਂਹ ਪੀੜ੍ਹੀ ਦਰ ਪੀੜ੍ਹੀ ਆ ਰਹੇ ਹਾਂ। ਅਸੀਂ ਵੀ ਇਹ ਜ਼ਾਲਮ ਸਰਕਾਰ ਨੂੰ ਟਾਕਰਾ ਦੇਣ ਲਈ ਪੂਰੇ ਪੱਬਾਂ ਭਾਰ ਹਾਂ। ਇਸ ਲਈ ਇਸ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਅਸੀਂ ਆਏ ਇੱਕ ਲਾਮਿਸਾਲ ਇਕੱਠ ਕਰਕੇ ਲੈ ਕੇ ਚੱਲਾਂਗੇ। ਜਿਹੜੀਆਂ ਸਰਕਾਰ ਦੀਆਂ ਮਾਰੂ ਨੀਤੀਆਂ ਨੇ, ਉਹਨਾਂ ਤੇ ਅਸੀਂ ਸਮਾਜ ਨੂੰ ਚਾਨਣਾ ਪਾ ਕੇ ਇਹਨਾਂ ਨੂੰ ਆਉਣ ਵਾਲੀਆਂ ਇਲੈਕਸ਼ਨ 'ਚ ਘੇਰਨ ਲਈ ਪੂਰੇ ਤਿਆਰ ਹਾਂ। ਧੰਨਵਾਦ।
ਠੀਕ।
ਕੀ ਏਜੰਡਾ ਸੀ ਮੀਟਿੰਗ ਦਾ ਜੀ ਅੱਜ?
ਅੱਜ ਅਸੀਂ 1 ਅਕਤੂਬਰ 1957 ਨੂੰ ਸਕੂਲਾਂ ਦੇ ਸਰਕਾਰੀਕਰਨ ਦੀ ਜਿਹੜੀ ਵਰ੍ਹੇਗੰਢ ਜਿਹੜੀ 67ਵੀਂ ਮਨਾ ਰਹੇ ਹਾਂ, ਕਿਉਂਕਿ ਇਹ ਅੱਜ ਜਿਹੜਾ ਸਮੇਂ ਦੀ ਲੋੜ ਆ, ਕਿਉਂਕਿ ਇਹ ਦੁਨੀਆ ਦੀ ਅਦੁੱਤੀ ਮਿਸਾਲ ਆ, ਕਿਉਂਕਿ ਸਾਡੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਕਿ ਜਿਨ੍ਹਾਂ ਨੇ ਨਿਆਂ ਲਈ ਜਿਹੜਾ ਆ ਉਹ ਕੁਰਬਾਨੀਆਂ ਦਿੱਤੀਆਂ ਔਰ ਗਰੀਬਾਂ ਦੀ ਗੱਲ ਕੀਤੀ ਆ। ਔਰ ਅੱਜ ਜਿਹੜੀਆਂ ਸਰਕਾਰਾਂ ਲੋਕਾਂ ਨੂੰ ਝੂਠ ਬੋਲ ਕੇ ਬਣੀਆਂ ਸੀਗੀਆਂ, ਉਹ ਅੱਜ ਲੋਕਾਂ ਦੇ ਬੱਚਿਆਂ ਕੋਲੋਂ ਹੀ ਸਿੱਖਿਆ ਖੋਹ ਰਹੀ ਆ। ਕਿਉਂਕਿ ਇਹ ਪ੍ਰੋਜੈਕਟ ਜਿਹੜਾ ਆ, ਉਹ ਬੜੀ ਦੁੱਖ ਦੀ ਗੱਲ ਆ ਕਿ ਸ਼ਹੀਦਾਂ ਦੀ ਧਰਤੀ ਜਿਹੜੀ ਆ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੀ ਸ਼ੁਰੂ ਕੀਤਾ ਜਾ ਰਿਹਾ ਕਿ ਸਕੂਲ ਜਿਹੜੇ ਆ ਉਹ ਮਰਜ ਕੀਤੇ ਜਾ ਰਹੇ ਆ। ਦੇਖੋ, ਮਰਜ ਸਕੂਲਾਂ ਨਾਲ ਕੀ ਹੋਏਗਾ ਕਿ ਜਿਹੜੇ ਬੱਚਿਆਂ ਕੋਲ ਜਿਹੜੇ ਆ ਸਿੱਖਿਆ ਆ ਉਹ ਖੋਹੀ ਜਾਊਗੀ, ਪੋਸਟਾਂ ਖਤਮ ਹੋਣਗੀਆਂ, ਲੋਕਾਂ ਦੇ ਘਰ ਰੁਜ਼ਗਾਰ ਜਿਹੜਾ ਲੋਕਾਂ ਦੇ ਚੁੱਲ੍ਹੇ ਠੰਡੇ ਹੋਣਗੇ। ਸੋ ਇਸ ਕਰਕੇ ਅੱਜ ਗੌਰਮੈਂਟ ਸਕੂਲ ਟੀਚਰ ਯੂਨੀਅਨ ਨੇ ਜਿਹੜਾ ਆ ਉਹ ਅੱਜ ਦੀ ਜਿਹੜੀ ਆ ਇਹ ਸਕੂਲਾਂ ਦੀ ਸਰਕਾਰੀਕਰਨ ਦੀ ਜਿਹੜੀ ਵਰ੍ਹੇਗੰਢ ਆ ਉਹ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਮਨਾਉਣ ਦਾ ਜਿਹੜਾ ਫੈਸਲਾ ਕੀਤਾ ਆ। ਔਰ ਇਹ ਪੰਜਾਬ ਸਰਕਾਰ ਨੂੰ ਇੱਕ ਜਿਹੜਾ ਆ ਸੁਨੇਹਾ ਆ ਕਿ ਤੁਸੀਂ ਜੋ ਲੋਕਾਂ ਨਾਲ ਝੂਠ ਬੋਲ ਕੇ ਆਏ ਆ, ਉਹ ਆਪਣੀਆਂ ਨੀਤੀਆਂ ਜਿਹੜੀਆਂ ਨਾ ਉਹ ਬਦਲੋ। ਤੁਸੀਂ ਜੋ ਵੀ ਕੀਤਾ ਆ, ਉਹ ਲੋਕਾਂ ਨਾਲ ਜੋ ਤੁਸੀਂ ਕਰਕੇ ਉਹ ਕਰੋ, ਕਿਉਂਕਿ ਅੱਜ ਹਜ਼ਾਰਾਂ ਜਿਹੜੇ ਆ ਅਧਿਆਪਕ ਆ, ਉਹ ਸਾਡੇ ਜਿਹੜੇ ਆ ਉਹ ਧਰਨਿਆਂ ਮੁਜ਼ਾਹਰਿਆਂ ਤੇ, ਬੇਰੁਜ਼ਗਾਰ ਆ ਜਿਹੜਾ ਮੁਜ਼ਾਹਰੇ ਕਰ ਰਿਹਾ, ਸਾਡੇ ਕੰਪਿਊਟਰ ਅਧਿਆਪਕ ਜਿਹੜੇ ਆ ਭੁੱਖ ਹੜਤਾਲ ਤੇ ਬੈਠੇ ਨੇ, ਠੀਕ ਆ। ਔਰ ਤੁਸੀਂ ਲੋਕਾਂ ਨੂੰ ਇਹ ਗੱਲ ਕਹਿ ਕੇ ਆਏ ਸੀਗੇ ਕਿ ਜਿੰਨੇ ਵੀ ਮਾਣ ਭੱਤੇ ਵਾਲੇ ਜਿਹੜੇ ਆ ਸਾਡੇ ਸਾਥੀ ਨੇ, ਭੈਣਾਂ ਨੇ, ਜਿਹੜੇ ਆ ਮਿਡ ਡੇ ਮੀਲ ਵਰਕਰ ਆ, ਆਸ਼ਾ ਵਰਕਰ ਨੇ, ਆਂਗਣਵਾੜੀ ਵਰਕਰ ਨੇ, ਔਰ ਅਸੀਂ ਉਹਨਾਂ ਨੂੰ ਜਿਹੜਾ ਆਂਦਿਆਂ ਜਿਹੜਾ ਆ ਉਹ ਫੁੱਲ ਗ੍ਰੇਡ ਤੇ ਜਿਹੜਾ ਰੈਗੂਲਰ ਕਰਨਾ ਆ। ਔਰ ਅੱਜ ਉਹਨਾਂ ਨੂੰ ਅਸੀਂ ਉਹਨਾਂ ਨਾਲ ਗੱਲ ਕਰਨ ਦੀ ਬਜਾਏ ਅਸੀਂ ਅੱਜ ਕੱਲ੍ਹ ਉਹਨਾਂ ਨੂੰ ਡਾਂਗਾਂ ਮਾਰ ਰਹੇ ਹਾਂ। ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਆ, ਚੁੰਨੀਆਂ ਆ, ਅਸੀਂ ਗੱਲ ਕਰਦੇ ਹਾਂ, ਸਿੱਖੀ ਦੀ ਗੱਲ ਕਰਦੇ ਆ, ਅੱਜ ਇਹ ਪੀਲੀਆਂ ਪੱਗਾਂ ਬੰਨ੍ਹੀ ਫਿਰਦੇ ਆ ਜੀ, ਭਗਤ ਸਿੰਘ ਦੀਆਂ ਸ਼ਹੀਦ ਗੱਲਾਂ ਕਰਦੇ ਆ, ਉਹ ਉੱਥੇ ਮੁੰਡਿਆਂ ਦੀਆਂ ਪੱਗਾਂ ਰੋਲ ਰਹੇ ਨੇ। ਉਹ ਕੀ ਮੰਗਦੇ? ਰੁਜ਼ਗਾਰ ਹੀ ਮੰਗਦੇ ਨੇ। ਤੋ ਇਸ ਕਰਕੇ ਅੱਜ ਜਿਹੜਾ ਆ ਪੰਜਾਬ ਸਰਕਾਰ ਨੂੰ ਇਹ ਚੈਲੰਜ ਆ ਕਿ ਇੱਕ ਸ਼ੁਰੂਆਤ ਆ, ਅੱਗੇ ਜਿਹੜੇ ਆ ਕਾਫਲੇ ਹੋਰ ਜਿਹੜੇ ਆ ਵੱਡੇ ਹੋਣਗੇ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਆਪਣੀਆਂ ਨੀਤੀਆਂ ਸੋਧ ਕਰਨ ਦੀ ਜ਼ਰੂਰਤ ਆ, ਉਹਨਾਂ ਨੂੰ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਲੋੜ ਆ, ਬੱਚਿਆਂ ਨੂੰ ਸਿੱਖਿਆ ਦੇਣ ਦੀ ਲੋੜ ਆ।
ਪੰਜਾਬ ਸਰਕਾਰ ਤਾਂ ਕਹਿੰਦੀ ਸੀ ਅਸੀਂ ਜਿਹੜੇ ਦਿੱਲੀ ਮਾਡਲ ਲਿਆਵਾਂਗੇ, ਸਿੱਖਿਆ ਪ੍ਰਣਾਲੀ ਨੂੰ ਉੱਚਾ ਚੱਕਾਂਗੇ ਤੇ ਵੱਡੇ ਵੱਡੇ ਦਾਅਵੇ ਕਰਦੀ ਸੀ।
ਦਿੱਲੀ ਮਾਡਲ ਦੀਆਂ ਗੱਲਾਂ ਹੀ ਆ ਜੀ, ਸਾਰਾ ਕੁਝ ਫੇਲ ਹੈਗਾ। ਕਿਉਂਕਿ ਅੱਜ ਜਿਹੜਾ ਬੱਚਿਆਂ ਨੂੰ ਇਹ ਪੰਜਾਬ ਸਰਕਾਰ ਨਾਲ ਅਸੀਂ 10 ਸਾਲ ਤੋਂ ਇਹ ਗੱਲ ਕਰਦੇ ਹਾਂ ਕਿ 10 ਸਾਲ ਤੋਂ ਤੁਸੀਂ ਬੱਚਿਆਂ ਦੀ ਗੱਲ ਕਰਦੇ ਕਿ 600 ਰੁਪਏ ਦੀ ਇੱਕ ਵਰਦੀ ਦੀ ਗੱਲ ਹੁੰਦੀ ਆ। ਉਹ 10 ਸਾਲਾਂ 'ਚ ਤੁਸੀਂ ਕਹਿੰਦੇ ਸੀ ਸਾਨੂੰ ਆ ਲੈਣ ਦਿਓ, ਇਹ ਜਿਹੜਾ 600 'ਚ ਵਰਦੀ ਬੱਚਿਆਂ ਨੂੰ ਮਿਲ ਹੀ ਨਹੀਂ ਸਕਦੀ, ਆਂਦੇ ਅਸੀਂ ਇਹਦੇ ਜਿਹੜੇ ਪੈਸੇ ਆ ਉਹ ਪੰਜ ਗੁਣਾ ਵਧਾਵਾਂਗੇ। ਇੱਕ ਨਿੱਕਾ ਪੈਸਾ ਨਹੀਂ ਇਹਨਾਂ ਨੇ ਵਧਾਇਆ ਹੈਗਾ। ਉਹ ਸਿਰਫ ਮਾਡਲ ਦੀਆਂ ਗੱਲਾਂ ਕਰੀ ਜਾਂਦੇ, ਸਿਰਫ ਇਹਨਾਂ ਨੇ 117 ਸਕੂਲਾਂ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਉਸ ਤੋਂ ਇਲਾਵਾ ਪੰਜਾਬ ਦੇ ਜਿੰਨੇ ਸਕੂਲ, 13-14 ਹਜ਼ਾਰ ਸਾਡੇ ਕੋਲ ਸਕੂਲ ਚੱਲਿਆ ਫਿਰਦਾ, ਉਹਨਾਂ ਦੀ ਹਾਲਤ 'ਚ ਕੋਈ ਸੁਧਾਰ ਨਹੀਂ ਆ। ਪੋਸਟਾਂ ਅੱਜ ਸਾਰੇ ਸਕੂਲਾਂ ਦੀਆਂ ਖਾਲੀ ਆ। ਗੱਲ ਕਰਦੇ ਸੀ ਇਹਨਾਂ ਨੇ, ਕਹਿੰਦੇ ਸੀ ਅਸੀਂ ਸਕੂਲਾਂ ਵਿੱਚ ਜੀ ਅਸੀਂ ਨਰਸਰੀ ਸਕੂਲ ਸ਼ੁਰੂ ਕਰਤੇ, ਇੱਕ ਵੀ ਜਿਹੜਾ ਟੀਚਰ ਇਹਨਾਂ ਨੇ ਭਰਤੀ ਨਹੀਂ ਕੀਤਾ ਹੈਗਾ ਔਰ ਸਕੂਲਾਂ ਦੀਆਂ ਪੋਸਟਾਂ ਖਾਲੀ ਆ। ਸਵੀਪਰ ਕਹਿੰਦੇ ਸੀ ਹਰ ਸਕੂਲ 'ਚ ਦੇ ਦੇਣਾ, ਇਹ ਕੁਛ ਸਕੂਲਾਂ 'ਚ ਭਰਤੀ ਸਵੀਪਰ ਦਿੱਤੇ ਆ। ਬੜੀ ਹੈਰਾਨੀ ਦੀ ਗੱਲ ਹੈ, ਜਿਹੜੇ ਸਾਡੇ ਭਗਵੰਤ ਮਾਨ ਜੀ ਕਹਿੰਦੇ ਸੀ ਅੰਗਰੇਜ਼ ਸਾਡੇ ਕੋਲ ਆ ਕੇ ਕਹਿੰਦੇ ਜੀ ਇੱਥੇ ਨੌਕਰੀ ਕਰਨਗੇ। ਇਹਨਾਂ ਨੂੰ ਪੁੱਛੋ, 3-3 ਹਜ਼ਾਰ ਤੇ ਨੌਕਰੀ ਕਰਨਗੇ? ਤੁਸੀਂ 3-3 ਹਜ਼ਾਰ ਤੇ ਸਵੀਪਰ ਭਰਤੀ ਕਰੀ ਜਾਂਦੇ ਆ, 5-5 ਹਜ਼ਾਰ ਤੋਂ ਤੁਸੀਂ ਟੀਚਰ ਰੱਖਣ ਦੀ ਆਸ ਕਰਦੇ ਆ। ਤਾਂ ਇਹ ਇਦਾਂ ਦੇ ਜਿਹੜੇ ਡਾਲਰਾਂ ਦੀ, ਮੈਨੂੰ ਤਾਂ ਬਾਹਰ ਭੁਲੇਖਾ ਲੱਗਾ, ਸ਼ਾਇਦ ਡਾਲਰਾਂ ਦੀ ਗੱਲ ਕਰਦਾ ਜਿਹੜਾ ਭਗਵੰਤ ਮਾਨ ਜੀ ਆ ਸਾਡੇ, ਔਰ ਇੰਨੇ ਲਿਆ ਕੇ ਬਾਹਰੋਂ ਆ ਕੇ ਇੱਥੇ ਭਰਤੀ ਕਰਨਗੇ। ਸੋ ਇਹਨਾਂ ਨੇ ਜਿਹੜਾ ਭੱਠਾ ਬਿਠਾ ਕੇ ਰੱਖਤਾ ਹੈਗਾ ਸਾਡੇ ਪੰਜਾਬ ਦਾ।